ਕੁਦੀਪ ਸਿੰਘ ਜੀ ਕੁਦੀਪ ਸਿੰਘ ਜੀ ਜਿਹੜਾ ਇੱਕ ਮਾਮਲਾ ਕਰ ਚੋ ਰਹਿ ਜੋ ਰੁਕਾ ਥਾਣੇ ਦੇ ਵਿੱਚ ਇੱਕ ਫਰੌਡ ਮਹਿਲਾ ਦੇ ਦੁਆਰਾ ਪੁਲਿਸ ਵਾਲੇ ਵੱਲੋਂ ਜਿਹੜਾ ਛਗੀ ਦਾ ਸਟਾਰਟ ਕੀਤਾ ਗਿਆ ਮਾਮਲਾ ਕੀ ਹੈ ਜੀ ਮਾਮਲਾ ਇਦਾਂ ਸਰ ਵੱਡੇ ਬ੍ਰਦਰ ਮੇਰੇ ਪੰਜਾਬ ਪੁਲਿਸ ਨੇ ਤਾਂ ਉਹਨਾਂ ਨੂੰ ਇੰਸਟਾਗ੍ਰam ਦੇ ਜ਼ਰੀਏ ਹੀ ਕੁੜੀ ਮਿਲੀ ਸੀ ਜਿਸ ਦੀ ਆਈਡੀ ਸੀਗੀ ਮਨਪ੍ਰੀਤ ਕੌਰ ਗਰੇਵਾਲ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸਦੀ ਸੀਗੀ ਚਲੋ ਬ੍ਰਦਰ ਨਾਲ ਐਡ ਹੋ ਗਈ ਜੀ ਗੱਲਬਾਤ ਹੋਣ ਲੱਗ ਗਈ ਚਲੋ ਇੱਕੋ ਮੁਲਾਜ਼ਮ ਹੈ ਨਾ ਸਰ ਗੱਲਬਾਤ ਹੋਣ ਤੋਂ ਬਾਅਦ ਕੁਝ ਦਿਨ ਬੀਤੇ ਬ੍ਰਦਰ ਨੂੰ ਕਿਤੇ ਕਾਲ ਆਈ ਹੈ ਬ੍ਰਦਰ ਮੋਹਾਲੀ ਸੀਗੇ ਇਹ ਵੀ ਕੁੜੀ ਮੋਹਾਲੀ ਸੀਗੀ ਕਿ ਅਨੀ ਮੈਂ ਡਾਕ ਫੜਾਉਣ ਆਈ ਹੋਈ ਹਾਂ ਇੱਥੇ ਤਾਂ ਉਸ ਤੋਂ ਬਾਅਦ ਸਰ ਕੀ ਹੋਇਆ ਜੀ ਗੱਲਬਾਤ ਹੋ ਗਈ ਵੀ ਸਰ ਤੁਸੀਂ ਪਟਿਆਲੇ ਜਾਣਾ ਬ੍ਰਦਰ ਨੇ ਦੱਸਿਆ ਹਾਂ ਜੀ ਮੈਂ ਜਾ ਰਿਹਾ ਪਟਿਆਲੇ ਤਾਂ ਮੈਨੂੰ ਇਹਨੇ ਕਿਹਾ ਵੀ ਮਤਲਬ ਮੈਨੂੰ ਪਟਿਆਲਾ ਛੱਡ ਦਿਓ ਤੁਸੀਂ ਨਾ ਤੋਂ ਬਸ ਫੜ ਕੇ ਨਿਕਲ ਜੂਗੀ ਆਪਣੀ ਤਾਂ ਇੱਕ ਮਹਿਕਮੇ ਦੇ ਸੀ ਦੋਨੋਂ ਬ੍ਰਦਰ ਨੇ ਕਿਹਾ ਕੋਈ ਗੱਲ ਨਹੀਂ ਆ ਜਾਓ ਮੈਂ ਤੈਨੂੰ ਛੱਡ ਦਾਂਗਾ ਚਲੋ ਆਂਦੇ ਆਂਦੇ ਗੱਡੀ ਦੇ ਵਿੱਚ ਗੱਲਬਾਤ ਹੋਈ ਜੀ ਉਹਦੋਂ ਪੁੱਛਾ ਇਹਨੇ ਦੱਸਿਆ ਵੀ ਨਹੀਂ ਮੈਂ ਮੈਰਿਜ ਨਹੀਂ ਕਰਵਾਈ 2-3 ਸਾਲ ਪਹਿਲਾਂ ਮੇਰੇ ਬ੍ਰਦਰ ਦੀ ਡੈਥ ਹੋ ਗਈ ਸੀ ਉਸ ਤੋਂ ਬਾਅਦ ਮੈਂ ਸੋਚਿਆ ਮੈਂ ਮੈਰਿਜ ਕਰਵਾਣੀ ਨੇ ਹੈ ਤਾਂ ਬ੍ਰਦਰ ਨੇ ਕਿਹਾ ਵੀ ਇੱਡੀ ਲੰਬੀ ਜ਼ਿੰਦਗੀ ਐਦਾਂ ਨਹੀਂ ਨਿਕਲਦੀ ਹੈਗੀ ਤੇ ਜੇ ਤੁਸੀਂ ਕਹਿੰਦੇ ਤਾਂ ਮੈਂ ਤੁਹਾਡਾ ਰਿਸ਼ਤਾ ਕਰਵਾ ਦੇਣਾ ਤਾਂ ਇਹਨੇ ਕਿਹਾ ਕੋਈ ਗੱਲ ਨਹੀਂ ਵੀਰੇ ਮੈਂ ਤੁਹਾਨੂੰ ਸੋਚ ਕੇ ਦੱਸਾਂਗੇ ਕੁਝ ਦਿਨ ਬੀਤੇ ਤਾਂ ਜਿਹੜਾ ਮੈਸੇਜ ਆਇਆ ਤੁਸੀਂ ਐਦਾਂ ਉਦੋਂ ਕਿਸੇ ਰਿਸ਼ਤੇ ਦਾ ਜ਼ਿਕਰ ਕਰਦੇ ਸੀਗੇ ਬ੍ਰਦਰ ਨੇ ਕਿਹਾ ਵੀ ਹਾਂ ਮੇਰਾ ਭਰਾ ਹੈਗਾ ਛੋਟਾ ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਉਹਨਾਂ ਨਾਲ ਗੱਲ ਕਰ ਲਾਂਗਾ ਤਾਂ ਮੈਂ ਤੁਹਾਨੂੰ ਆਈਡੀ ਸੈਂਡ ਕਰ ਦਾਂਗਾ ਬ੍ਰਦਰ ਦੀ ਤੁਸੀਂ ਗੱਲਬਾਤ ਕਰਕੇ ਦੇਖ ਲਓ ਜੇ ਤੁਹਾਨੂੰ ਸਹੀ ਲੱਗੇਗਾ ਤਾਂ ਫਾਗੀ ਗੱਲ ਤੋੜ ਲਾਂਗੇ ਤਾਂ ਬ੍ਰਦਰ ਨੇ ਮੇਰੀ ਆਈਡੀ ਸ਼ੇਅਰ ਕਰਤੀ ਇਹਨਾਂ ਨੂੰ ਸਾਡੀ ਗੱਲਬਾਤ ਹੋਣ ਲੱਗੀ ਜੀ ਇੰਸਟਾ ਤੇ ਕੁਝ ਦਿਨ ਸਾਡੀ ਗੱਲਬਾਤ ਹੋਈ ਉਸ ਤੋਂ ਬਾਅਦ ਸਾਡੇ ਨੰਬਰ ਐਕਸਚੇਂਜ ਹੋ ਗਏ ਗੱਲਬਾਤ ਚੱਲਦੀ ਰਹੀ ਜੀ ਕੰਟੀਨਿਊ ਮਹੀਨਾ ਦੋ ਮਹੀਨੇ ਨਿਕਲ ਗਏ ਸਾਡੀ ਗੱਲਬਾਤ ਨੂੰ ਐਦਾਂ ਗੱਲ ਚੱਲਦੀ ਰਹੀ ਤਾਂ ਉਸ ਤੋਂ ਬਾਅਦ ਇਹ ਆਦੀ ਆਪਾਂ ਮਿਲਦੇ ਆਂ ਮਿਲ ਕੇ ਗੱਲਬਾਤ ਕਰਦੇ ਆਂ ਤਾਂ ਕਿ ਆਪਾਂ ਅਗੇਜਮੈਂਟ ਹੀ ਕਿਉਂ ਨਾ ਕਰਵਾ ਲਈਏ ਤਾਂ ਮੈਂ ਇਹਨੂੰ ਕਿਹਾ ਵੀ ਤੁਸੀਂ ਐਦਾਂ ਕਰੋ ਮੈਂ ਘਰੇ ਤਾਂ ਗੱਲ ਕੀਤੀ ਹੋਈ ਮਮੀ ਆਪਾਂ ਨਾਲ ਮਮੀ ਪਾਪਾ ਮੇਰੇ ਉਦੋਂ ਆਸਟ੍ਰੇਲੀਆ ਤੋਂ ਆਏ ਹੋਏ ਸੀ ਉਹਨਾਂ ਨੇ ਵਾਪਸ ਜਾਣਾ ਸੀਗਾ ਉਹ ਕਹਿੰਦੇ ਵੀ ਚੱਲ ਆਪਾਂ ਦੀਪ ਦਾ ਵਿਆਹ ਕਰਕੇ ਚੱਲ ਜਾਾਂਗੇ ਤਾਂ ਮੈਂ ਇਹਨੂੰ ਕਿਹਾ ਤੁਸੀਂ ਘਰੇ ਆ ਜਾਓ ਤੇ ਆਪਾਂ ਕੋਈ ਗੱਲ ਨਹੀਂ ਘਰੇ ਬਹਿ ਕੇ ਗੱਲ ਕਰ ਲਾਂਦੇ ਆਂ ਤੇ ਕੁੜੀ ਪਟਿਆਲੇ ਆਂਦੀ ਐ ਮਨਪ੍ਰੀਤ ਕੌਰ ਗਰੇਵਾਲ ਔਰ ਫਰ ਇਕਬਾਲ ਕੌਰ ਤਾਂ ਮੈਂ ਇਹਨੂੰ ਲੈ ਕੇ ਆਉਣਾ ਜੀ ਆਪਣੇ ਘਰੇ ਚਲੋ ਘਰੇ ਆ ਗਈ ਤਾਂ ਕਹਿੰਦੇ ਵੀ ਆਪਾਂ ਅਗੇਜਮੈਂਟ ਕਰ ਲਈਏ ਤਾਂ ਮੰਮੀ ਪਾਪਾ ਨੇ ਕਿਹਾ ਵੀ ਅਗੇਜਮੈਂਟ ਲਈ ਤੂੰ ਆਪਣੇ ਮੰਮੀ ਪਾਪਾ ਨੂੰ ਤਾਂ ਬਲਾ ਕੱਲ ਨੂੰ ਬੁਲਾ ਲਓ ਪਟਿਆਲੇ ਦਾ ਆਪਾਂ ਕਰ ਲੈਂਦੇ ਆ ਇਹਨੇ ਕਿਹਾ ਵੀ ਨਹੀਂ ਮੰਮੀ ਪਾਪਾ ਇੰਨੀ ਦੂਰ ਕਿੱਥੇ ਆਉਣਗੇ ਤਾਂ ਕੋਈ ਗੱਲ ਨਹੀਂ ਮੇਰੇ ਤੇ ਤੁਹਾਨੂੰ ਕੋਈ ਡਾਊਟ ਹੈ ਕਿ ਮੈਂ ਪੁਲਿਸ ਮੁਲਾਜ਼ਮਾ ਕੋਈ ਚੱਕਰ ਵਾਲੀ ਗੱਲ ਨਹੀਂ ਕਿ ਆਪ ਮੰਮੀ ਪਾਪਾ ਨੂੰ ਫਿਰ ਮਿਲ ਲਾਂਗੇ ਵਰਦੀ ਚਲੋ ਹਾਂਜੀ ਵਰਦੀ ਜੀ ਸੀਗੀ ਤਾਂ ਉਸ ਤੋਂ ਬਾਅਦ ਸਾਡੇ ਘਰਦਿਆਂ ਨੇ ਸ਼ਗਨਾ ਦਾ ਸਮਾਨ ਲਿਆਂਦਾ ਜੋ ਵੀ ਹੁੰਦੀ ਹੈ ਫੁਲਕਾਰੀ ਹੋਗੀ ਜੀ ਇੱਕ ਮੁੰਦੀ ਸੀਗੀ ਜੋ ਵੀ ਸ਼ਗਨ ਪਾਇਆ 5100 ਸ਼ਗਨ ਸੀਗਾ ਜੋ ਵੀ ਰੀਤੀ ਰਿਵਾਜ ਸਰ ਹੁੰਦੇ ਆ ਹਾਂਜੀ ਉਹ ਅਸੀਂ ਕੀਤੇ ਜੀ ਸਾਰੇ ਉਸ ਤੋਂ ਬਾਅਦ ਚਲੋ ਅਗੇਜਮੈਂਟ ਹੋ ਗਈ ਤਾਂ ਥੋੜਾ ਟਾਈਮ ਨਿਕਲਿਆ ਘਰ ਜਾਣੇ ਵੀ ਗੱਲ ਕਰਾਉ ਪਹਿਲਾਂ ਮ ਘਰ ਜਾਣਾ ਕਿਸੇ ਨਾਲ ਇਹ ਘਰੇ ਗਈ ਮੈਂ ਕਰਵਾਨੀਆ ਗੱਲ ਉਸ ਤੋਂ ਬਾਅਦ ਇਹਨੇ ਕਿਹਾ ਜੀ ਵੇਟ ਕਰੋ ਥੋੜੀ ਦੇਰ ਭਾਬੀ ਠੀਕ ਨਹੀਂ ਹੈਗੇ ਮੈਂ ਕਰਵਾਨੀਆ ਗੱਲ ਰਾਤ ਨਿਕਲੀ ਭਾਬੀ ਦੀ ਡੈਥ ਹੋ ਗਈ ਕੰਨੀ ਭਾਬੀ ਡੈਥ ਹੋ ਗਈ ਸਾਡੇ ਘਰੇ ਤਾਂ ਦਰ ਰੋ ਰੋ ਬੁਰਾ ਹਾਲ ਹੈ ਅਸੀਂ ਸੋਚਿਆ ਵੀ ਚਲੋ ਸ਼ਗਨਾ ਦਾ ਕੰਮ ਹੈ ਗੱਲ ਕਰਦੇ ਚੰਗੇ ਵੀ ਨਹੀਂ ਲੱਗ ਰਹੇ ਸਾਰੇ ਕੁਝ ਦਿਨ ਬੀਤ ਗਏ ਫਿਰ ਇਹਨੇ ਆਪਣੇ ਜਿਹੜਾ ਇੱਕ ਬ੍ਰਦਰ ਆ ਦਾ ਇੱਕ ਬ੍ਰਦਰ ਜੀ ਨੇ ਦੱਸਿਆ ਸੀਗਾ ਡੈਥ ਹੋ ਗਈ ਪੁਲਿਸ ਮੁਲਾਜ਼ਮ ਸੀ ਇੱਕ ਜਿਹੜਾ ਹੈਗਾ ਸੀ ਘਰ ਉਹਦੇ ਸਾਲੇ ਦੀ ਵੀ ਡੈਥ ਕਰਤੀ ਜੀ ਕਿ ਉਹਦੇ ਸਾਲੇ ਦੀ ਡੈਥ ਹੋ ਗਈ ਆ ਇਦਾਂ ਹੀ ਕਰਦੇ ਕਰਾਂਦੇ ਜੀ ਕਦੀ ਦੋ ਤਿੰਨ ਕਦੀ ਫਿਰ ਤਾਈ ਮਾਰਤੀ ਜੀ ਕਦੀ ਫਿਰ ਤਾਈ ਦਾ ਮੁੰਡਾ ਮਾਰਦਾ ਜੀ ਜਦੋਂ ਮੇਰੇ ਘਰਦਿਆਂ ਨੇ ਕਹਿਣਾ ਵੀ ਅਸੀਂ ਉੱਥੇ ਆ ਰਹੇ ਨਹੀਂ ਤੁਸੀਂ ਹਜੇ ਨਹੀਂ ਆਉਣਾ ਇਹ ਹਾਂ ਬਹਾਨੇ ਤਾਂ ਇਦਾਂ ਹੀ ਕਰਦੇ ਕਰਦੇ ਆਂ 8 9 ਜੀ ਮਾਰਦੇ ਜੀ ਚਲੋ ਉਸ ਤੋਂ ਬਾਅਦ ਇਹਨੇ ਆਪਣੇ ਬ੍ਰਦਰ ਨਾਲ ਗੱਲ ਕਰਵਾਈ ਬ੍ਰਦਰ ਨੇ ਕਿਹਾ ਵੀ ਕਹਿੰਦੀ ਹਾਂ ਪਹਿਲਾਂ ਤਾਂ ਬ੍ਰਦਰ ਮੰਨਦੇ ਨਹੀਂ ਸੀ ਬ੍ਰਦਰ ਮੰਨ ਗਏ ਤੇ 1 ਮਈ ਦਾ ਬ੍ਰਦਰ ਵਿਆਹ ਨੂੰ ਕਹਿ ਰਿਹਾ ਉਸ ਤੋਂ ਬਾਅਦਾਂ ਜਿਹੜੀ ਇਹਦੀ ਭਾਬੀ ਡੈਥ ਹੋਈ ਸੀ ਕਹਿੰਦੀ ਵੀ ਬ੍ਰਦਰ ਦੀ ਵੀ ਮੈਰਿਜ ਕਰਨੀ ਫਿਰ ਬ੍ਰਦਰ ਨੂੰ ਰੋਟੀ ਕੌਣ ਦਊਗਾ ਬਣਾ ਕੇ ਉਹਦੀ ਵੀ ਇੱਕ ਮਤਲਬ ਕਹਿੰਦੀ ਵੀ ਮਤਲਬ ਮੇਰੇ ਨਾਲ ਹੀ ਕੁੜੀ ਡਿਊਟੀ ਕਰਦੀ ਐ ਰੂਪ ਨਾਮ ਐ ਕੁੜੀ ਦਾ ਮੇਰੀ ਇੱਕ ਵਾਰ ਇੱਕ ਜਾਂ ਦੋ ਵਾਰੀ ਗੱਲ ਹੋਈ ਜੀ ਉਹਨਾਂ ਨਾਲ ਰੂਪ ਨਾਲ ਤੇ ਇਹਦਾ ਰੂਪ ਨਾਲ ਮੈਰਿਜ ਕਰਨੇ ਆ ਕਹਿੰਦੀ ਵੀ ਇਹਦਾ 27 ਤਰੀਕ ਦੀ ਮੈਰਿਜ ਕਰਨੀ ਦੀ ਇੰਦੇਜ ਕਰਨੀ ਕਿ 1 ਤਰੀਕ ਦੀ ਆਪਾਂ ਕਰ ਲਾਂਗੇ ਤੇ 27 ਦੀ ਆਪਾਂ ਬ੍ਰਦਰ ਦੀ ਕਰਵਾ ਲਾਂਗੇ ਆਪਾਂ ਕਹੀ ਕੋਈ ਗੱਲ ਨਹੀਂ ਤਾਂ ਮੈਨੂੰ ਆਈ ਆਪਾਂ ਪ੍ਰੀ ਵੈਡਿੰਗ ਕਰ ਲਈਏ ਬ੍ਰਦਰ ਕਹਿ ਰਿਹਾ ਪ੍ਰੀ ਵੈਡਿੰਗ ਨੂੰ ਮੈਂ ਕੋਈ ਗੱਲ ਨਹੀਂ ਜੀ ਕਰ ਲੈਂਦਾ ਮੈਂ ਆਪਣੇ ਬ੍ਰਦਰ ਨਾਲ ਸਲਾਹ ਕੀਤੀ ਤਾਂ ਅਸੀਂ 26 ਤਰੀਕ ਦੀ ਨਾ ਪ੍ਰੀ ਵੈਡਿੰਗ ਰੱਖ ਲਈ 26 April 2024 ਦੀ ਨਾਬੇ ਹਵੇਲੀ 'ਚ ਅਸੀਂ ਬੁੱਕ ਕਰ ਲਿਆ ਸਾਰਾ ਕੁਝ ਤਾਂ ਸਵੇਰੇ ਜਦੋਂ ਅਸੀਂ ਇੱਥੋਂ ਚੱਲਣ ਲੱਗੇ ਤਾਂ ਬ੍ਰਦਰ ਨੇ ਮੈਨੂੰ ਕਿਹਾ ਕਹਿੰਦਾ ਵੀ ਪੁੱਛੋ ਚੱਲ ਪਏ ਨੇ ਉੱਥੋਂ ਕਿ ਨਹੀਂ ਫਾਜ਼ਿਲ ਕਰ ਦੋ ਮੈਂ ਫੋਨ ਕਰਿਆ ਵੀ ਕਹਿੰਦੀ ਰੋਕ ਜੋ ਥੋੜਾ ਟਾਈਮ ਮੇਰਾ ਬ੍ਰਦਰ ਦੀ ਤਬੀਅਤ ਸਹੀ ਨਹੀਂ ਹੈਗੀ ਉਹਦਾ ਬੀਪੀ ਬੜਾ ਵਧਿਆ ਹੋਇਆ ਤੇ ਅੱਜ ਦਾ ਆਪਾਂ ਕੈਨਸਲ ਹੀ ਰੱਖ ਦਿਆਂ ਕੱਲ ਨੂੰ ਕਰ ਲਾਂਗੇ ਆਪਾਂ ਆਪਾਂ ਕਹਾਂ ਜੀ ਕੋਈ ਗੱਲ ਨਹੀਂ ਦਿਨ ਨਿਕਲ ਗਿਆ ਜੀ ਮੈਂ ਸਿਰਸਿਰ ਕਾਲ ਕਰੀ ਸੀ 2 ਵਜੇ ਦਾ ਮੈਨੂੰ ਮੈਸੇਜ ਆਇਆ ਰੋਂਦੀ ਦਾ ਵੀ ਬ੍ਰਦਰ ਦੀ ਵੀ ਡੈਥ ਹੋ ਗਈ ਆ ਫਿਰ ਸਾਨੂੰ ਨਾ ਬ੍ਰਦਰ ਨੂੰ ਸ਼ੱਕ ਹੋ ਗਿਆ ਕਿ ਇੰਨੀਆਂ ਮੋਤਾਂ ਇਹਨੇ ਪਹਿਲਾਂ ਕਿਹਾ ਵੀ ਸਾਡੇ ਨਾ ਘਰੇ ਕੋਈ ਜਗ੍ਹਾ ਹੈ ਕਿਸੇ ਪੀਰ ਦੀ ਇਹ ਸਾਡੇ ਘਰ ਦੇ ਨਾਲ ਕੋਈ ਉਲੰਘਣਾ ਕੀਤੀ ਹੋਈ ਹੈ ਤਾਂ ਇਹਦੇ ਕਰਕੇ ਮਤਲਬ ਦੇਠਾ ਹੋ ਰਹੀਆਂ ਸਾਡੇ ਘਰੇ ਉਸ ਤੋਂ ਬਾਅਦ ਮੇਰੇ ਬ੍ਰਦਰ ਨੇ ਇੱਕ ਮੁਲਾਜ਼ਮ ਨੂੰ ਫੋਨ ਕੀਤਾ ਅਗਲੇ ਦਿਨ ਸਵੇਰੇ ਹੀ ਇੱਥੋਂ 4 ਵਜੇ ਨਿਕਲ ਗਏ ਜੀ ਇਹਨਾਂ ਨੇ ਬਠਿੰਡੇ ਪਹੁੰਚ ਕੇ ਮੈਨੂੰ ਫੋਨ ਕੀਤਾ 7 ਕਿ 8 ਵਜੇ ਦਾ ਟਾਈਮ ਸੀ ਕਿ ਕੁੜੀ ਦੇ ਘਰ ਦੀ ਲੋਕੇਸ਼ਨ ਮੰਗਵਾ ਤਾ ਮੈਂ ਕੁੜੀ ਨੂੰ ਫੋਨ ਕੀਤਾ ਮੈਂ ਵੀ ਮਨਪ੍ਰੀਤ ਲੱਕੀ ਵੀਰਾ ਉੱਥੇ ਖੜਾ ਹੋਇਆ ਬਠਿੰਡੇ ਤਾਂ ਆਪਣੇ ਘਰ ਦੀ ਲੋਕੇਸ਼ਨ ਸੈਂਡ ਕਰ ਦੋ ਇਹ ਕਹਿੰਦੀ ਨਹੀਂ ਮਤਲਬ ਘਰ ਦੇ ਮਨਾ ਕਰ ਰਹੇ ਨੇ ਵੀ ਸਾਹਾ ਵੱਧਿਆ ਹੋਇਆ ਤਿੰਨ ਚਾਰ ਨੂੰ ਵਿਆਹ ਕੇ ਰਹਿ ਗਏ ਵੀ ਕੱਚੀ ਰਿਸ਼ਤੇਦਾਰੀ ਹੈ ਹਜੇ ਨਹੀਂ ਆਣਾ ਕਿ ਕੋਈ ਗੱਲ ਨਹੀਂ ਆਪਾਂ ਵਿਆਹ ਅੱਗੇ ਪਾਰਾਂਗੇ ਉਹ ਇੱਥੇ ਨਾਣ ਮੈਂ ਚਲੋ ਫਿਰ ਤੁਹਾਡਾ ਬੈਲਟ ਨੰਬਰ ਤਾਂ ਦੱਸੋ ਕੀ ਹੈ ਕਿੰਨੇ ਬੈਲਟ ਨੰਬਰ ਵੀ ਨਹੀਂ ਦੱਸਿਆ ਬੈਲਟ ਨੰਬਰ ਸਾਰੇ ਕਿਦਾਂ ਦੱਸਦੀ ਜੀ ਕਿਉਂਕਿ ਟੋਟਲੀ ਫੇਕ ਸੀ ਜਾਲੀ ਵਰਦੀ ਪਾਈ ਫਿਰਦੀ ਸੀ ਔਰ ਇਹਦੇ ਨਾਲ ਬਹੁਤ ਸਾਰੇ ਮੁਲਾਜ਼ਮ ਜਿਹੜੇ ਦਾ ਸਾਥ ਦੇ ਰਹੇ ਉਹਨਾਂ ਦੀ ਪੂਰੀ ਗੈਂਗ ਹੀ ਆ ਇੱਕ ਜਿਹੜ ਨੂੰ ਇਹ ਆਪਣਾ ਬ੍ਰਦਰ ਦੱਸਦੀ ਸੀ ਜਿਹਦੀ ਲਾਸਟ ਟਾਈਮ ਇਹਨੇ ਡੈਥ ਕੀਤੀ ਹੈ ਉਹ ਵੀ ਜਾਨੀ ਪੁਲਿਸ ਮੁਲਾਜ਼ਮ ਹੈ ਮੁੰਡਾ ਇੱਕ ਹਾਂਜੀ ਉਹ ਜਿਉਂਦਾ ਹੈ ਅਜੇ ਉਹ ਜਾਨੀ ਕਿ ਇਹਦਾ ਬ੍ਰਦਰ ਰੀਅਲ 'ਚ ਹੈ ਨਹੀਂ ਉਹ ਪੁਲਿਸ ਮੁਲਾਜ਼ਮ ਹੀ ਹੈ ਮੁੰਡਾ ਔਰ ਉਹ ਬਟ ਇਹਦਾ ਸਾਥ ਦੇ ਰਿਆ ਪੂਰਾ ਇੱਕ ਅਬੌਰ ਤੋਂ ਕੁੜੀ ਸੀਗੀ ਇੱਕ ਮੋਗੇ ਤੋਂ ਜਿਹੜੀ ਆਪਣੀ ਸਿਸਟਰ ਦੱਸਦੀ ਸੀ ਛੋਟੀ ਔਰ ਇੱਕ ਆਪਣਾ ਮੋਹਾਲੀ ਪੁਲਿਸ ਵਾਲੀ ਸੀ ਕੁੜੀ ਅਮਨ ਅਮਨ ਤੇ ਉਸ ਤੋਂ ਇਲਾਵਾ ਇੱਕ ਦੋ ਮੁਲਾਜ਼ਮ ਮੈਨੂੰ ਹੋਰ ਮਿਲੇ ਨੇ ਜੀ ਮੈਂ ਉਹਨਾਂ ਨੂੰ ਮੈਨੂੰ ਉਹਨਾਂ ਦਾ ਨਾਮ ਨਹੀਂ ਯਾਦ ਉਹ ਜਦੋਂ ਇਹ ਸਾਰਾ ਕੁਝ ਆਪੇ ਦੱਸ ਦੇਗੀ ਕਿਉਂਕਿ ਇਹਨਾਂ ਦੀ ਤਾਂ ਇੱਕ ਗੈਂਗ ਬਣੀ ਹੋਈ ਸੀ ਸਾਰਿਆਂ ਦੀ ਚਲੋ ਜੀ ਬ੍ਰਦਰ ਹੁਣਾਂ ਨੇ ਲੋਕੇਸ਼ਨ ਕੜਾਈ ਨੰਬਰ ਦੀ ਜਦੋਂ ਇਹਨੇ ਕੁਝ ਨਾ ਦੱਸਿਆ ਤਾਂ ਲੋਕੇਸ਼ਨ ਸਿੱਧੀ ਇਹਦੇ ਘਰ ਦੀ ਨਿਕਲੀ ਜੀ ਸਾਨੂੰ ਕੁਝ ਨਾਮ ਹੋਰ ਦੱਸਿਆ ਸੀ ਪਿੰਡ ਦਾ ਜਿਹੜਾ ਅਸੀਂ ਕਾਰਡ ਦੇ ਵਿੱਚ ਕੁਝ ਹੋਰ ਲਿਖਾਇਆ ਸੀ ਤਾਂ ਲੋਕੇਸ਼ਨ ਦੇ ਵਿੱਚ ਕੁਝ ਹੋਰ ਹੀ ਨਿਕਲਿਆ ਉਹ ਤਾਂ ਜਦੋਂ ਅਸੀਂ ਬ੍ਰਦਰ ਉੱਥੇ ਪਹੁੰਚਿਆ ਉਹ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਗਿਆ ਜੀ ਜਦੋਂ ਇੱਕ ਇਹਦਾ ਘਰ ਵਾਲਾ ਹੀ ਮਿਲਿਆ ਬ੍ਰਦਰ ਨੂੰ ਬਾਹਰ ਬ੍ਰਦਰ ਨੇ ਪੁੱਛਿਆ ਵੀ ਇਦਾਂ ਇਹ ਨੰਬਰ ਦੀ ਅਸੀਂ ਕੋਈ ਇਨਕੁਆਰੀ ਕੱਢਣ ਆਇਆ ਉਹਨੇ ਕਿਹਾ ਮੇਰੀ ਵਾਈਫ ਦਾ ਨੰਬਰ ਹੈ ਉਹ ਕਹਿੰਦਾ ਘਰੇ ਆ ਜਾਓ ਤੁਸੀਂ ਅੰਦਰ ਜਾ ਕੇ ਨੇ ਆਵਾਜ਼ ਮਾਰੀ ਇਕਬਾਲ ਕੋਰ ਉਹ ਬਾਹਰ ਆ ਗਈ ਸਾਨੂੰ ਤਾਂ ਮਨਪ੍ਰੀਤ ਕੋਰ ਗਰੇਵਾਲ ਨਾਮ ਦੱਸਿਆ ਹੋਇਆ ਸੀ ਬਾਹ ਸੋਨੇ ਦੱਸਿਆ ਤੇ ਮੇਰੀ ਵਾਈਫ ਆ ਮੇਰੀ ਗੁਡੀਆਂ ਜਿਹੜੇ ਭਰਾ ਦੇ ਗੁਡੀਆਂ ਨੂੰ ਕਹਿੰਦੀ ਸੀ ਮੇਰੀ ਭਤੀਜੀ ਉਹਦੀ ਗੁਡਿਆ ਸੀਗੀ 16 ਤੋਂ 17 ਸਾਲ ਦੀ ਸਾਰਾ ਕੁਝ ਜਾਲੀ ਸੀਗਾ ਟੋਟਲੀ ਫੇਕ ਸੀਗਾ ਇੱਕ ਇਹਦਾ ਬੇਟਾ 14 ਸਾਲ ਦਾ ਭਾਈ ਜੀ ਮੂਟਿਵ ਕੀ ਲੱਗਦਾ ਹੈ ਕੀ ਕਿਉਂ ਨੇ ਇਨਾ ਧੋਖਾ ਕਰਿਆ ਸਰ ਉਹ ਸਾਨੂੰ ਲੁੱਟਣਾ ਹੀ ਜਾਂਦੀ ਸੀ ਇਹਨਾਂ ਦਾ ਸਾਡਾ ਪਹਿਲਾਂ ਹੀ ਖਰਚਾ ਕਰਾਤਾ ਜੀ ਸਾਡਾ 14-15 ਲੱਖ ਰੁਪਏ ਖਰਚਾ ਲੱਗ ਚੁੱਕਿਆ ਸੀਗਾ ਜੀ ਜੀ ਸਾਰਾ ਪੈਲੈਸ ਵਗੈਰਾ ਜਿਹੜਾ ਸਰ ਕੁਝ ਕੀਤਾ ਐ ਸਾਰਾ ਸੀ ਗੱਡੀਆਂ ਕੀਤੀਆਂ ਸੀ ਪੈਲੈਸ ਕੀਤਾ ਐ ਸੀ ਘਰੇ ਉਸਨ ਹਲਵਾਈ ਬੈਠੇ ਸੀਗੇ ਸਾਡੇ ਕੈਸ਼ ਸਾਡੇ ਕੋਲ ਮੇਰੇ ਕੋਲ ਲੈ ਕੇ ਗਈ ਜੀ ਦੋ ਤਿੰਨ ਵਾਰੀ ਜਿੱਦਾਂ ਮੈਨੂੰ ਮਿਲਣ ਆਉਂਦੀ ਰਹੀ ਇੱਥੇ ਸਾਡੇ ਘਰੇ ਆਉਂਦੀ ਰਹੀ ਆ ਉਦੋਂ ਇਹਨੇ ਦੋ ਤਿੰਨ ਵਾਰੀ ਇਹਨੂੰ ਕੈਸ਼ ਦਿੱਤਾ ਇੱਕ ਵਾਰੀ ਮੈਂ 20000 ਦਿੱਤਾ ਤੇ ਉਸ ਤੋਂ ਬਾਅਦ ਕੋਈ ਸੰਪਰਕ ਹੋਇਆ ਉਸ ਤੋਂ ਨਹੀਂ ਜੋ ਉਸ ਤੋਂ ਬਾਅਦ ਤਾਂ ਜਦੋਂ ਕਲੀਅਰ ਹੋ ਗਿਆ ਫਿਰ ਇਹਨੇ ਮੈਨੂੰ ਬਲੌਕ ਕਰਤਾ ਉਹ ਇਹਦੇ ਨਾਲ ਜਿੰਨੇ ਵੀ ਮੈਂਬਰ ਗੱਲ ਕਰਦੇ ਸੀ ਮੇਰੇ ਨਾਲ ਚਾਹੇ ਜਿਨ੍ਹਾਂ ਨੂੰ ਸਿਸਟਰ ਦੱਸਦੀ ਸੀ ਆਪਣਾ ਜਾਂ ਬ੍ਰਦਰ ਦੱਸਦੀ ਸੀ ਉਹ ਸਭ ਨੇ ਮੈਨੂੰ ਬਲੌਕ ਕਰਤਾ ਜੀ ਬਾਈ ਜੀ ਜਦੋਂ ਉਸ ਤੋਂ ਸਰ ਇੱਕ ਸਾਲ ਜਿਹੜਾ ਵਾਜਰਾ ਪਰਦਾ ਰੱਦ ਕੀਤਾ ਜਾਏਗਾ ਹਾਂਜੀ ਹਾਂਜੀ ਸਰ ਮੈਂ ਤਾਂ ਰਿਕੁਐਸਟ ਕਰਦਾ ਜੀ ਕਿ ਜੋ ਸਾਡੇ ਨਾਲ ਹੋਇਆ ਇਹਦਾ ਸਾਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਇਹ ਹਰਕਤ ਕਰਨ ਤੋਂ ਬਾਅਦ ਮੇਰੇ ਪਾਪਾ ਨੂੰ ਅਟੈਕ ਆਇਆ ਜੀ ਮੇਰੇ ਪਾਪਾ ਐਡਮਿਟ ਰਹੇ ਆ ਬਹੁਤ ਦਿਨ ਹਸਪੀਟਲ ਮੇਰੇ ਮੰਮਾ ਬਿਮਾਰ ਰਹੇ ਆ ਯਾਨੀ ਕਿ ਸਾਡੀ ਪੂਰੀ ਫੈਮਿਲੀ ਡਿਪਰੈਸ਼ਨ ਚ ਰਹੀ ਹੈ ਕਿ ਸਾਨੂੰ ਤਾਂ ਇਨਸਾਫ ਚਾਹੀਦਾ ਔਰ ਜਿੰਨੇ ਵੀ ਮੁਲਾਜ਼ਮ ਮੇਰੇ ਨਾਲ ਸਾਥ ਦੇ ਰਹੇ ਆ ਕਿ ਉਹਨਾਂ ਦੇ ਸਖਤੋ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੋ ਮਿਲਦਾਰ ਇਹੀ ਰਿਕੁਐਸਟ ਕਰਾਂਗਾ ਵੀ ਜੋ ਸਾਡਾ ਖਰਚਾ ਲੱਗਿਆ ਸਨ ਉਹਦਾ ਮੌਜਦਾ ਮਿਲਣਾ ਚਾਹੀਦਾ ਹੈ ਉਹਦੇ ਇਸ ਕੁੜੀ ਤੇ ਔਰ ਜਿੰਨੇ ਵੀ ਇਹ ਗੈਂਗ ਹੈ ਇਹਨਾਂ ਤੇ ਸਖਤੋ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਕੋਈ ਮੇਰੇ ਵਾਂਗ ਹੋਰ ਮੁੰਡਾ ਇਹਨਾਂ ਦੇ ਐਸੇ ਚਾਂਸੇ 'ਚ ਨਾ ਆ ਸਕੇ ਔਰ ਮੈਂ ਅੱਜ ਕੱਲ ਦੀ ਜਨਰੇਸ਼ਨ ਨੂੰ ਇਹ ਗਣੀ ਗੱਲ ਕਹਿਣੀ ਚਾਹੁੰਦਾ ਜੀ ਕਿ ਤੁਸੀਂ ਸੋਸ਼ਲ ਮੀਡੀਆ ਤੇ ਬਿਲਕੁਲ ਕਿਸੇ ਤੇ ਟਰਸਟ ਨਾ ਕਰੋ ਜੋ ਸਾਡੇ ਪੇਰੈਂਟਸ ਕਰਦੇ ਹੋ ਉਹ ਕਦੀ ਆਪਣੇ ਬੱਚਿਆਂ ਨਾਲ ਮਾੜਾ ਨਹੀਂ ਕਰਦੇ ਆ ਆਪਣੇ ਪੇਰੈਂਟਸ ਨਾਲ ਬਿਲਕੁਲ ਜੀ ਬਿਲਕੁਲ ਬਿਲਕੁਲ ਸਨਭਣ ਕਰਕੇ ਜੋ ਕਰਿਆ ਕਰੋ ਜੋ ਵੀ ਕਰਨਾ ਨਹੀਂ ਤਾਂ ਤੁਸੀਂ ਮੇਰੇ ਵਰਗੇ ਇਹੀ ਹਾਸੇ ਦਾ ਤੁਸੀਂ ਵੀ ਸ਼ਿਕਾਰ ਹੋਵੋਗੇ ਤਾਂ ਬਾਅਦ ਚ ਕੀ ਆ ਮਿਲਦਾ ਜੀ ਕੋਈ ਸੁਸਾਈਡ ਕਰਦਾ ਕੋਈ ਕੋਸ਼ਿਸ਼ ਕਰਦਾ